ਅੱਜ ਤੱਕ ਗੱਠਜੋੜ ਦੀ ਕੋਈ ਵੀ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ 13 ਦੀਆਂ 13 ਲੋਕ ਸਭਾ ਸੀਟਾਂ ਲੜੂਗੀ ਔਰ 13 ਦੀਆਂ 13 ਲੋਕ ਸਭਾ ਸੀਟਾਂ ਤੇ ਸਾਡੀ ਤਿਆਰੀ ਹੈ।
ਭਾਜਪਾ ਕਿਸਾਨ ਵਿਰੋਧੀ ਆ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਕੁੱਟਿਆ ਗਿਆ, ਕੀ ਕਿਸਾਨਾਂ ਨੂੰ ਚਾਹੁੰਦੀ ਨਹੀਂ ਭਾਜਪਾ?
ਜੋ ਵੀ ਘਟਨਾ ਹੋਈ ਹੈ ਉਹ ਬਹੁਤ ਮਾੜੀ ਹੋਈ ਹੈ, ਨਿੰਦਣਯੋਗ ਹੋਈ ਹੈ। ਅਸੀਂ ਜੋ ਕਿਹਾ ਕੀਤਾ, ਲੇਕਿਨ ਜਿਹੜੇ ਅੱਜ ਪੰਜਾਬ ਦੇ ਲੋਕ ਹੈ ਜਿਨ੍ਹਾਂ ਨੇ 92 ਐਮਐਲਏ ਚੁਣ ਕੇ ਭੇਜੇ, ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਕਿਸੇ ਵੀ ਗੱਲ ਦੇ ਉੱਤੇ ਇਹ ਜਿਹੜੇ ਹੈਗੇ ਆ ਖਰੇ ਨਹੀਂ ਉਤਰੇ।
ਪਰ ਉਹ ਕਹਿੰਦੇ ਨੇ ਕਿ ਕਿਹਾ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਵੀ ਸੀ 15-15 ਲੱਖ, ਕਹਿੰਦੇ ਹਾਲੇ ਤੱਕ ਤਾਂ ਆਇਆ ਨਹੀਂ, ਉਹ ਕਦੋਂ ਆਊ? ਨਿੱਜੀ ਤੌਰ ਤੇ ਚਾਹੋਗੇ ਕਿ ਗੱਠਜੋੜ ਹੋਵੇ, ਕਿਉਂਕਿ ਆਪਣੇ ਆਪ ਦੀ ਜਿਹੜੀ ਟਿਕਟ ਆ ਉਹ ਫਿਰ ਪਾਸੇ ਜਾਂਦੀ ਦਿਸਦੀ ਹੈ। ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਲੋਕ ਸਭਾ 2024 ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਹੌਟ ਸੀਟਾਂ ਤੇ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੀਆਂ ਦੋ ਹੌਟ ਸੀਟਾਂ ਨੇ, ਇੱਕ ਸੰਗਰੂਰ ਤੇ ਇੱਕ ਲੋਕ ਸਭਾ ਦੀ ਸੀਟ ਬਠਿੰਡਾ, ਜਿਨ੍ਹਾਂ ਤੇ ਦਾਅ ਪੇਚ ਜਿਹੜਾ ਕਿ ਹਰ ਕੋਈ ਖੇਡਣ ਦੇ ਲਈ ਜਿਹੜਾ ਹੈਗਾ ਉਹ ਚਾਹਵਾਨ ਆ। ਪਰ ਹੁਣ ਦੇਖਦੇ ਹਾਂ ਕਿ ਬਠਿੰਡਾ ਸੀਟ ਤੋਂ ਬਣਦਾ ਕੀ ਹੈ। ਇੱਕ ਸੰਗਰੂਰ ਸੀਟ ਦੀ ਚਰਚਾ ਵਧੇਰੇ ਚੱਲਦੀ ਹੈ ਤੇ ਇੱਕ ਲੋਕ ਸਭਾ ਸੀਟ ਬਠਿੰਡਾ ਦੀ ਚਰਚਾ ਵਧੇਰੇ ਚੱਲਦੀ ਹੈ। ਅੱਜ ਮੇਰੇ ਨਾਲ ਦਿਆਲ ਦਾਸ ਸੋਢੀ ਹੋਣਗੇ, ਬੀਜੇਪੀ ਤੋਂ ਨੇ, ਬਠਿੰਡਾ ਲੋਕ ਸਭਾ ਸੀਟ ਦੇ ਲਈ ਦਾਅਵੇਦਾਰੀ ਜਿਹੜੀ ਆਪਣੀ ਪੇਸ਼ ਕਰਦੇ ਨੇ। ਗੱਲਬਾਤ ਜਿਹੜੀ ਆ ਇਸ ਦੇ ਬਾਬਤ ਰਹੇਗੀ। ਵੱਡੀ ਗੱਲਬਾਤ ਇਹ ਵੀ ਰਹੇਗੀ ਕਿ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਉੱਪਰ ਤਸ਼ੱਦਦ ਹੁੰਦਾ, ਉਹ ਵਿਚਾਰ ਚਰਚਾ ਜਿਹੜੀ ਆ ਸੋਢੀ ਸਾਹਿਬ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਸੋਢੀ ਸਾਹਿਬ, ਸਵਾਗਤ rmb television ਤੇ।
ਸਭ ਤੋਂ ਪਹਿਲਾਂ rmb tv ਦੇ ਜਿੰਨੇ ਵੀ ਸਰੋਤੇ ਹੈ ਮੇਰੇ ਵੱਲੋਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਮੈਨੂੰ ਅੱਜ ਮੌਕਾ ਦਿੱਤਾ ਹੈ।
ਸੋਢੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਆ, ਜਿਵੇਂ ਮੈਂ ਗੱਲ ਕਰੀ ਆ ਕਿ ਕਿਸਾਨਾਂ ਦੀ, ਕੀ ਭਾਜਪਾ ਕਿਸਾਨ ਵਿਰੋਧੀ ਆ? ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਕੁੱਟਿਆ ਗਿਆ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਵਰ੍ਹਾਏ ਗਏ, ਕੀ ਕਿਸਾਨਾਂ ਨੂੰ ਚਾਹੁੰਦੀ ਨਹੀਂ ਭਾਜਪਾ?
ਦੇਖੋ, ਮੈਂ ਪਹਿਲਾਂ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਇੱਕ ਸਭ ਤੋਂ ਪਹਿਲਾਂ ਪਾਰਟੀ ਬਾਅਦ ਦੇ ਵਿੱਚ, ਮੈਂ ਵੀ ਕਿਸਾਨ ਹਾਂ, ਮੈਂ ਪੰਜਾਬੀ ਹਾਂ ਔਰ ਮੈਂ ਪੰਜਾਬ ਪੰਜਾਬੀਅਤ ਦਾ ਮਦਈ ਹਾਂ।
ਜੀ
ਮੈਂ ਸਮਝਦਾ ਕਿ ਕੋਈ ਵੀ ਜਿਹੜਾ ਮਸਲਾ ਹੈ ਉਹ ਟੇਬਲ ਟਾਕ ਤੇ ਹੁੰਦਾ ਹੈ।
ਜੀ
ਕਿਸੇ ਵੀ ਮਸਲੇ ਦਾ ਜਿਹੜਾ ਹੱਲ ਹੈ ਉਹ ਬੈਠ ਕੇ ਦੋਵੇਂ ਧਿਰਾਂ ਆਪਸ ਵਿੱਚ ਨਿਬੇੜਦੀਆਂ ਔਰ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਉਹ ਮੌਕੇ ਦੇ ਉੱਤੇ ਜਿਹੜੀ ਚੀਜ਼ ਆ ਉਹ ਹੱਲ ਕਰ ਲਈ ਜਾਂਦੀ ਹੈ। ਜਿੱਥੋਂ ਤੱਕ ਕਿਸਾਨ ਅੰਦੋਲਨ ਦਾ ਸਵਾਲ ਹੈ, ਤੁਸੀਂ ਨਾਲ ਇੱਕ ਕੁਐਸਚਨ ਕੀਤਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਕਿਸਾਨ ਵਿਰੋਧੀ ਜਿਵੇਂ ਲੋਕ ਕਹਿੰਦੇ ਨੇ। ਦੇਖੋ, ਭਾਰਤੀ ਜਨਤਾ ਪਾਰਟੀ ਕਦੇ ਕਿਸਾਨ ਵਿਰੋਧੀ ਨਹੀਂ ਸੀ, ਨਾ ਹੈ ਤੇ ਨਾ ਹੀ ਹੋਵੇਗੀ। ਅੱਜ ਜੇ ਪੰਜਾਬ ਦੇ ਵਿੱਚ ਅਸੀਂ ਗੱਲ ਕਰ ਲਈਏ ਕਿ ਜਿਸ ਤਰ੍ਹਾਂ ਦਾ ਅੰਦੋਲਨ ਚੱਲਿਆ, ਕਿਸਾਨ ਜਿਹੜੇ ਸਾਡੇ ਨੇ ਬੜੇ ਸਤਿਕਾਰਯੋਗ ਨੇ।
ਜੀ
ਮੈਂ ਪਹਿਲਾਂ ਇਹ ਗੱਲ ਕੀਤੀ ਹੈ ਕਿ ਕਦੇ ਵੀ ਟਕਰਾਓ ਵਾਲੀ ਸਥਿਤੀ ਪੈਦਾ ਨਹੀਂ ਕਰਨੀ ਚਾਹੀਦੀ।
ਅੰਦੋਲਨ ਕਰਨ ਦੇ ਢੰਗ ਹੁੰਦੇ ਨੇ, ਜਾਂ ਜਿਸ ਤਰ੍ਹਾਂ ਜੇ ਕਹਿ ਦਿੱਤਾ ਗਿਆ ਕਿ ਇਹ ਬੈਰੀਕੇਟਿੰਗ ਹੋ ਗਈ, ਸਰਕਾਰੀ ਸੰਪਤੀ ਹੈ, ਤੁਸੀਂ ਇੱਥੇ ਬਹਿ ਜਾਓ, ਤੁਹਾਨੂੰ ਜਗ੍ਹਾ ਦੇ ਦਿੰਦੇ ਆ, ਉਸ ਤਰ੍ਹਾਂ ਦੀ ਗੱਲ ਇੱਕ ਪਾਸੇ ਰੱਖ ਕੇ ਕੇਂਦਰ ਦੇ ਤਿੰਨ ਤਿੰਨ ਮੰਤਰੀ ਚੰਡੀਗੜ੍ਹ 4 ਮੀਟਿੰਗਾਂ ਹੋਈਆਂ ਔਰ ਉਹ ਮੀਟਿੰਗਾਂ ਇਸ ਕਰਕੇ ਹੋਈਆਂ ਜੇ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਦਾ ਫਿਕਰ ਸੀ, ਭਾਰਤੀ ਜਨਤਾ ਪਾਰਟੀ ਦੇ ਕਿਸਾਨ ਆਏ ਔਰ ਉਹਨਾਂ ਨੇ ਪ੍ਰਪੋਜ਼ਲ ਵੀ ਰੱਖੀ ਔਰ ਉਸ ਪ੍ਰਪੋਜ਼ਲ ਦੇ ਉੱਤੇ ਮੈਂ ਕਹਿੰਦਾ ਕਿ ਕਿਸਾਨਾਂ ਨੇ ਜਿਸ ਤਰ੍ਹਾਂ ਰਿਐਕਸ਼ਨ ਕੀਤਾ ਕਿ ਸਾਨੂੰ ਮਨਜ਼ੂਰ ਨਹੀਂ, ਲੇਕਿਨ ਇਸ ਤਰ੍ਹਾਂ ਨਹੀਂ ਹੁੰਦਾ ਕਿ ਉਸ ਪ੍ਰਪੋਜ਼ਲ ਦੇ ਵਿੱਚ ਕੋਈ ਕਮੀ ਪੇਸ਼ੀ, ਕੋਈ ਵਾਧਾ ਘਾਟਾ ਹੈ, ਉਹ ਆਪਾਂ ਬੈਠ ਕੇ ਗੱਲ ਕਰਾਂਗੇ। ਬੈਠ ਕੇ ਗੱਲ ਕਰਨ ਨੂੰ ਅਸੀਂ ਵੀ ਤਿਆਰ ਆ ਕਿ ਤੁਸੀਂ ਆਓ, ਆਪਾਂ ਪੰਜਾਬ ਦੇ ਕਿਸਾਨ ਸਾਡੇ ਨਾਲ ਅਸੀਂ ਚੱਲੀਏ, ਚੱਲ ਕੇ ਆਪਾਂ ਗੱਲ ਕਰੀਏ। ਲੇਕਿਨ ਉਹ ਪ੍ਰਪੋਜ਼ਲ ਨੂੰ ਜਿਸ ਤਰ੍ਹਾਂ ਕਹਿਤਾ ਕਿ ਅਸੀਂ ਰਿਜੈਕਟ ਹੀ ਕਰਤਾ, ਸਾਨੂੰ ਮਨਜ਼ੂਰ ਹੀ ਨਹੀਂ ਹੈ, ਇਸ ਤਰ੍ਹਾਂ ਕਦੇ ਮਸਲੇ ਹੱਲ ਨਹੀਂ ਹੁੰਦੇ। ਸੋ ਅਸੀਂ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਲਈ ਚਿੰਤਤ ਹੈ। ਜੇ ਕਿਸਾਨਾਂ ਲਈ ਚਿੰਤਤ ਹੈ ਤੇ ਐਡੀ ਵੱਡੀ ਪ੍ਰਪੋਜ਼ਲ ਦਿੱਤੀ ਕਿ 5 ਫਸਲਾਂ ਦੇ ਉੱਪਰ MSP ਦੀ ਗਰੰਟੀ ਵੀ ਕਿਹਾ ਕਿ ਅਸੀਂ 5 ਸਾਲਾਂ ਦੀ ਗਰੰਟੀ ਦਿੰਨੇ ਆ ਔਰ ਸਰਕਾਰ ਦੀਆਂ ਏਜੰਸੀਆਂ ਹੀ ਉਹਨੂੰ ਚੱਕਣਗੀਆਂ, ਸਰਕਾਰ ਦੀਆਂ ਏਜੰਸੀਆਂ ਹੀ ਖਰੀਦਣਗੀਆਂ। ਔਰ ਉਹਦੇ ਲਈ ਉਹਨਾਂ ਨੇ ਇੱਕ ਇਹ ਵੀ ਸਿਸਟਮ ਕਰਤਾ ਕਿ ਆਉਣ ਵਾਲੇ ਦਿਨਾਂ 'ਚ ਅਨਾਉਂਸ ਹੋ ਜਾਣਾ ਕਿ ਪੋਰਟਲ ਦੇ ਉੱਪਰ ਜਿਹੜਾ ਕਿਸਾਨ ਕੋਈ ਫਸਲ ਬੀਜੂਗਾ, ਜਿਹੜੀ MSP 5 ਫਸਲਾਂ ਤੇ ਕੀਤੀ ਹੈ, ਚਾਹੇ ਉਹ ਦਾਲ ਹੈ, ਚਾਹੇ ਤੇਲ ਹੈ, ਚਾਹੇ ਉਹ ਕਪਾਹ ਹੈ, ਤੇ ਉਹ ਜਿਹੜਾ ਰਜਿਸਟਰਡ ਕਰੂਗਾ ਉਹਦੀ ਫਸਲ ਸਰਕਾਰ ਖਰੀਦੂਗੀ। ਸੋ ਇਸ ਕਰਕੇ ਮੇਰਾ ਕਹਿਣਾ ਹੈ ਕਿ ਕਿਸਾਨ ਵੀ ਆਪਣੇ ਨੇ ਔਰ ਸਾਨੂੰ ਕਿਸਾਨ ਪਹਿਲਾਂ ਨੇ, ਪਾਰਟੀ ਬਾਅਦ ਦੇ ਵਿੱਚ ਹੈ। ਅਸੀਂ ਚਾਹੁੰਦੇ ਆ, ਪਰ ਅਸੀਂ ਇਹ ਚਾਹੁੰਦੇ ਆ ਕਿ ਦੋ ਚੀਜ਼ਾਂ ਹੁੰਦੀਆਂ, ਇੱਕ ਜੋਸ਼ ਤੇ ਹੋਸ਼। ਜੋਸ਼ ਦੇ ਨਾਲ ਜਿਹੜਾ ਹੈਗਾ ਹੋਸ਼ ਤੋਂ ਵੀ ਕੰਮ ਲੈਣਾ ਚਾਹੀਦਾ। ਅੱਜ ਪੰਜਾਬ ਦੇ ਕਿਸਾਨ ਨੂੰ MSP ਮਿਲ ਰਹੀ ਹੈ, ਚਾਹੇ ਝੋਨੇ ਤੇ ਚਾਹੇ ਕਣਕ ਤੇ ਹੈ, ਲੇਕਿਨ ਕੋਈ ਵੀ ਜਿਹੜਾ ਮਸਲਾ ਹੈ ਉਹ ਗੱਲਬਾਤ ਰਾਹੀਂ ਹੱਲ ਹੋਣਾ ਹੈ। ਸਰਕਾਰ ਗੱਲਬਾਤ ਕਰਨ ਨੂੰ ਤਿਆਰ ਹੈ, ਲੇਕਿਨ ਜੇ ਉੱਥੇ ਟਕਰਾਓ ਦੀ ਸਥਿਤੀ ਪੈਦਾ ਹੋਈ ਹੈ ਤੇ ਮੈਂ ਜੇ ਕਿਸਾਨਾਂ ਦੇ ਉੱਤੇ ਕੋਈ ਤਸ਼ੱਦਦ ਹੋਇਆ, ਮੈਂ ਉਹਦੀ ਨਿੰਦਿਆ ਵੀ ਕਰਦਾ, ਮੈਂ ਇਹ ਨਹੀਂ ਕਹਿੰਦਾ, ਪਰ ਮੈਂ ਕਹਿੰਦਾ ਕਿ ਦੋਨਾਂ ਪਾਸਿਆਂ ਤੋਂ ਜੇ ਕੋਈ ਭੜਕਾਹਟ ਪੈਦਾ ਹੋਈ ਹੈ ਉਹ ਨਹੀਂ ਹੋਣੀ ਚਾਹੀਦੀ ਸੀ, ਉਹਦੀ ਗੱਲਬਾਤ ਰਾਹੀਂ ਹੀ ਮਸਲਾ ਹੱਲ ਹੋਣਾ ਚਾਹੀਦਾ ਹੈ।
ਪਰ ਜਿਵੇਂ ਹਾਲਾਂਕਿ ਤੁਸੀਂ ਕਿਹਾ ਕਿ ਮੈਂ ਨਿੰਦਿਆ ਕਰਦਾ ਜਿਸ ਤਰ੍ਹਾਂ ਦੇ ਤਸ਼ੱਦਦ ਜੇ ਹੋਇਆਗਾ, ਪਰ ਨਿਹਤ ਤੁਸੀਂ ਭੜਕਾਹਟ ਦੀ ਵੀ ਗੱਲ ਕਰੀ ਹੈ, ਪਰ ਜਿਵੇਂ ਕਿਉਂਕਿ ਅਸੀਂ ਵੀ 13 ਨੂੰ ਉੱਥੇ ਕਵਰ ਕਰ ਰਹੇ ਸੀ, 14 ਨੂੰ ਵੀ ਅਸੀਂ ਉੱਥੇ ਕਵਰ ਕਰ ਰਹੇ ਸੀ, ਮਤਲਬ ਇੱਕ ਪਾਸੇ ਤਾਂ ਅਰਦਾਸ ਜਿਹੜੀ ਆ ਉਹ ਹੋ ਰਹੀ ਆ, ਦੂਸਰੇ ਪਾਸੇ ਅਰਦਾਸ ਹੁੰਦੇ ਹੀ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਵਰ੍ਹਾ ਦਿੱਤੇ ਜਾਣੇ, ਤਸ਼ੱਦਦ ਜਿਹੜਾ ਉਹ ਕੀਤਾ ਜਾਣਾ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿਹੜੇ ਆ ਨੌਜਵਾਨਾਂ ਦੇ ਉੱਪਰ ਹਮਲੇ ਕੀਤੇ ਜਾਣੇ, 20 ਤੋਂ 25 ਟਰੈਕਟਰ ਜਿਹੜੇ ਆ ਟਰੈਕਟਰ ਤੋੜੇ ਜਾਣੇ, ਗੱਡੀਆਂ ਤੋੜੀਆਂ ਜਾਣੇ, ਇਹ ਚੀਜ਼ਾਂ ਜਿਹੜੀਆਂ ਉੱਚ ਅਧਿਕਾਰੀਆਂ ਤੱਕ, ਇਹ ਚੀਜ਼ਾਂ ਜਿਹੜੀਆਂ ਹਾਈ ਕਮਾਂਡ ਤੱਕ ਪਹੁੰਚ ਗਈਆਂ ਕਿ ਭਾਈ ਪੰਜਾਬੀਆਂ ਦੇ ਨਾਲ ਆ ਵਿਵਹਾਰ ਜਿਹੜਾ ਹੋ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਸਟੇਟ ਦੇ ਵਿੱਚ ਇਹ ਕਿਸਾਨ ਅੰਦੋਲਨ ਹੋ ਰਿਹਾ ਹੈ, ਉੱਥੋਂ ਦੀ ਪੰਜਾਬ ਦੀ ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕੰਟਰੋਲ ਕਰਨਾ ਵੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ।
ਜੇ ਉੱਥੇ ਇਸ ਤਰ੍ਹਾਂ ਟਕਰਾਓ ਪੈਦਾ ਹੋਇਆ ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਸੀ ਜਾਂ ਪੰਜਾਬ ਸਰਕਾਰ ਦਾ ਰੋਲ ਵੀ ਜੇ ਉਹਦੇ ਵਿੱਚ ਵਧੀਆ ਹੁੰਦਾ ਤੇ ਇਹ ਗੱਲ ਹੋਣੀ ਨਹੀਂ ਸੀ। ਮੈਂ ਇਹ ਕਿਹਾ ਕਿ ਦੋਨੇ ਪਾਸੇ ਟਕਰਾਓ ਹੋਇਆ, ਜਿਸ ਤਰ੍ਹਾਂ ਦੀਆਂ ਹਰਿਆਣਾ ਸਰਕਾਰ ਨੇ ਕੋਈ ਵੀਡੀਓ ਪੇਸ਼ ਕੀਤੀਆਂ ਜਾਂ ਕੋਰਟ ਦੇ ਵਿੱਚ ਕੋਈ ਗੱਲ ਹੋਈ, ਤਾਂ ਇਸ ਕਰਕੇ ਮੈਂ ਸਮਝਦਾ ਕਿ ਇਹ ਗੱਲ ਨਹੀਂ ਹੋਣੀ ਚਾਹੀਦੀ ਸੀ। ਜੇ ਪੰਜਾਬ ਸਰਕਾਰ ਇਸ ਦੇ ਵਿੱਚ ਆਪਦਾ ਸਾਰਥਕ ਰੋਲ ਨਿਭਾਉਂਦੀ, ਉਹਦੇ ਅਫਸਰ ਸਾਰਥਕ ਰੋਲ ਨਿਭਾਉਂਦੇ, ਤੇ ਸ਼ਾਇਦ ਇਹ ਘਟਨਾ ਨਾ ਹੁੰਦੀ। ਸ਼ਾਇਦ ਉਹ ਨੌਜਵਾਨ ਜਿਹੜਾ ਵਿਚਾਰਾ ਕਿਸੇ ਇੱਕ ਮਾਂ ਦਾ ਪੁੱਤ ਚਲਿਆ ਗਿਆ, ਸਾਨੂੰ ਬੜਾ ਦੁੱਖ ਹੈ। ਮੇਰੇ ਆਪਣੇ ਮੌੜ ਹਲਕੇ 'ਚ ਮੈਂ ਇਲੈਕਸ਼ਨ ਲੜੀ ਆ, ਉੱਥੋਂ ਦਾ ਰਹਿਣ ਵਾਲਾ ਉਹ, ਤੇ ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ ਸੀਗਾ। ਸੋ ਇਸ ਕਰਕੇ ਕੋਈ ਵੀ ਜਿਹੜਾ ਮਸਲਾ ਹੁੰਦਾ ਹੈ, ਉਸ ਮਸਲੇ ਦੇ ਵਿੱਚ ਸਟੇਟ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ ਉਹਨੂੰ ਨਿਬੇੜਨ ਦੀ ਕੋਸ਼ਿਸ਼ ਕਰਦੀਆਂ, ਪਰ ਇੱਥੇ ਪੰਜਾਬ ਸਰਕਾਰ ਦਾ ਰੋਲ ਹੈ ਜੋ ਨੈਗੇਟਿਵ ਰਿਹਾ। ਸ਼ਾਇਦ ਇਸ ਕਰਕੇ ਜੇ ਸਮਝਾਇਆ ਜਾਂਦਾ ਜਾਂ ਜਿਹੜੇ ਸਾਡੇ ਕੋਈ ਨੌਜਵਾਨ ਕੋਈ ਅੱਗੇ ਵਧੇ, ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜੋ ਵੀ ਘਟਨਾ ਹੋਈ ਹੈ ਉਹ ਬਹੁਤ ਮਾੜੀ ਹੋਈ ਹੈ, ਨਿੰਦਣਯੋਗ ਹੋਈ ਹੈ।
ਗੱਠਜੋੜ ਦੀ ਚਰਚਾ ਸੋਢੀ ਸਾਹਿਬ ਜਿਹੜੀ ਆ ਸਿਖਰਾਂ ਤੇ ਆ ਕਿ ਗੱਠਜੋੜ ਅੱਜ ਹੋਇਆ ਕਿ ਕੱਲ ਹੋਇਆ। ਕਹਿੰਦੇ ਨੇ ਕਿ ਸੀਟਾਂ ਦੀ ਵੰਡ ਵੀ ਜਿਹੜੀ ਆ ਹੋ ਗਈ ਆ, 5 ਤੋਂ ਬੀਜੇਪੀ ਲੜ ਰਹੀ ਆ ਤੇ 8 ਤੋਂ ਸ਼੍ਰੋਮਣੀ ਅਕਾਲੀ ਦਲ ਲੜ ਰਹੀ ਆ। ਕੀ ਹਿਸਾਬ ਕਿਤਾਬ ਹੈ?
ਦੇਖੋ ਜਸ ਜੀ, ਮੇਰਾ ਕਹਿਣਾ ਇਹ ਹੈ ਕਿ ਇਹ ਸੁਭਾਵਿਕ ਹੈ ਕਿ ਜਿਹੜੀ ਰਾਜਨੀਤੀ ਹੈ, ਰਾਜਨੀਤੀ ਵਿੱਚ ਪਾਰਟੀਆਂ ਦਾ ਜਿਹੜਾ ਗੱਠਜੋੜ ਹੈ ਉਹ ਕਦੇ ਹੁੰਦਾ ਵੀ ਹੈ, ਕਦੇ ਟੁੱਟ ਵੀ ਜਾਂਦਾ ਹੈ। ਔਰ ਇੱਕ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਬਹੁਤ ਲੰਮਾ ਸਮਾਂ ਰਿਸ਼ਤਾ ਰਿਹਾ। ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਛੱਡਿਆ, ਸ਼੍ਰੋਮਣੀ ਅਕਾਲੀ ਦਲ ਨੇ ਹੀ ਭਾਰਤੀ ਜਨਤਾ ਪਾਰਟੀ ਨੂੰ ਛੱਡਿਆ। 2022 ਦੇ ਵਿੱਚ ਅਸੀਂ ਇਲੈਕਸ਼ਨ ਲੜਿਆ, ਭਾਰਤੀ ਜਨਤਾ ਪਾਰਟੀ ਨੂੰ ਸਾਰੇ ਪੰਜਾਬ ਦੇ ਵਿੱਚ ਲਗਭਗ 10% ਵੋਟ ਪਈ। ਉਸ ਤੋਂ ਬਾਅਦ ਦੋ ਇਲੈਕਸ਼ਨ ਆਏ, ਬਾਈ ਇਲੈਕਸ਼ਨ ਆਏ ਲੋਕ ਸਭਾ ਦੇ, ਚਾਹੇ ਉਹ ਸੰਗਰੂਰ ਦਾ ਸੀ, ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਅੱਗੇ ਆਈ, ਚਾਹੇ ਉਹ ਜਲੰਧਰ ਦਾ ਬਾਈ ਇਲੈਕਸ਼ਨ ਸੀ, ਭਾਰਤੀ ਜਨਤਾ ਪਾਰਟੀ ਨੇ ਇਕੱਲੇ ਇਲੈਕਸ਼ਨ ਲੜਿਆ, ਪਿੰਡਾਂ 'ਚੋਂ ਵੀ ਵੋਟ ਪਈ, ਦੋ ਵਿਧਾਨ ਸਭਾ ਜਿੱਤੀਆਂ ਵੀ ਅਸੀਂ, ਲੇਕਿਨ ਅਸੀਂ ਅਕਾਲੀ ਦਲ ਦੇ ਬਰਾਬਰ ਆ ਗਏ, ਥੋੜਾ ਮੋਟਾ ਹੀ ਫਰਕ ਸੀਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਦੀ ਤਰੀਕ ਦੇ ਵਿੱਚ, ਜੋ ਅੱਜ 10 ਤਰੀਕ ਹੈ, ਆਪਣੀ 11 ਤਰੀਕ ਹੈ, ਔਰ ਸਮਾਂ ਜਿਹੜਾ ਹੈਗਾ ਲਗਭਗ 4 ਵਜੇ ਦਾ, ਅੱਜ ਤੱਕ ਗੱਠਜੋੜ ਦੀ ਕੋਈ ਵੀ ਗੱਲ ਨਹੀਂ ਹੈ। ਅੱਜ ਵੀ ਸਾਨੂੰ ਮੈਸੇਜ ਹੈ ਕਿ ਭਾਰਤੀ ਜਨਤਾ ਪਾਰਟੀ 13 ਦੀਆਂ 13 ਲੋਕ ਸਭਾ ਸੀਟਾਂ ਲੜੂਗੀ ਔਰ 13 ਦੀਆਂ 13 ਲੋਕ ਸਭਾ ਸੀਟਾਂ ਤੇ ਸਾਡੀ ਤਿਆਰੀ ਹੈ। ਅੱਜ ਵੀ ਮੈਂ ਮਲੋਟ ਦੇ ਵਿੱਚ ਵਿਧਾਨ ਸਭਾ ਹਲਕੇ ਦੇ ਵਿੱਚ ਬੂਥ ਸੰਮੇਲਨ ਕਰਕੇ ਆਇਆ ਔਰ ਮੈਨੂੰ ਖੁਸ਼ੀ ਹੈ ਕਿ ਬਹੁਤ ਵੱਡਾ ਬੂਥ ਸੰਮੇਲਨ ਹੋਇਆ, ਬੂਥਾਂ ਤੋਂ ਪ੍ਰਧਾਨ ਆਏ ਨੇ, ਮੰਡਲਾਂ ਦੀਆਂ ਟੀਮਾਂ ਆਈਆਂ। ਇਸ ਕਰਕੇ ਸਾਡੀ ਜੋ ਪੰਜਾਬ ਦੀ ਲੀਡਰਸ਼ਿਪ ਹੈ, ਜੋ ਸਾਨੂੰ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ ਆਦੇਸ਼ ਹੈ, ਸਾਡੇ ਪੰਜਾਬ ਦੇ ਜਿਹੜੇ ਇੰਚਾਰਜ ਨੇ ਵਿਜੇ ਰੂਪਾਨੀ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਜੋ ਸਾਨੂੰ ਆਦੇਸ਼ ਹੈ ਕਿ ਭਾਰਤੀ ਜਨਤਾ ਪਾਰਟੀ ਦੀਆਂ 13 ਦੀਆਂ 13 ਆਪਾਂ ਸੀਟਾਂ ਤੇ ਲੜਾਈ ਲੜਨੀ ਹੈ ਤੇ ਉਹਦੇ ਲਈ ਤਿਆਰੀ ਕਰੋ, ਉਹਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ।
ਤੁਸੀਂ ਜਿਵੇਂ ਗੱਲ ਕਹੀ ਕਿ ਰਾਜਨੀਤੀ ਦੇ ਵਿੱਚ ਸੁਭਾਵਿਕ ਆ ਕਿ ਗੱਠਜੋੜ ਹੁੰਦੇ ਵੀ ਆ, ਗੱਠਜੋੜ ਟੁੱਟਦੇ ਵੀ ਆ। ਜਦੋਂ ਇਹ ਗੱਠਜੋੜ ਟੁੱਟਿਆ ਪਿਛਲੇ ਸਮੇਂ ਦੇ ਵਿੱਚ, ਹਾਲਾਂਕਿ ਪਹਿਲਾਂ ਘਿਓ ਖਿਚੜੀ ਸੀ, 9 ਮਾਸ ਦਾ ਰਿਸ਼ਤਾ ਵੀ ਕਿਹਾ ਗਿਆ, ਪਰ ਜਦੋਂ ਇਹ 9 ਮਾਸ ਦਾ ਰਿਸ਼ਤਾ ਟੁੱਟਿਆ ਤਾਂ ਉਸ ਤੋਂ ਬਾਅਦ ਬੜੇ ਬਿਆਨ ਜਿਹੜੇ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਖਾਸ ਕਰ ਆਏ। ਇਹ ਵੀ ਕਿਹਾ ਗਿਆ ਕਿ ਭਾਈ ਇਹ ਕਿਸਾਨ ਵਿਰੋਧੀ ਨੇ, ਇਹ ਬੜਾ ਕੁਝ ਆ। ਤਾਂ ਫਿਰ ਕੀ ਹੁਣ ਉਹ ਸਾਰੀਆਂ ਚੀਜ਼ਾਂ ਭੁਲਾ ਦਿੱਤੀਆਂ ਜਾਣਗੀਆਂ ਜੇਕਰ ਗੱਠਜੋੜ ਹੁੰਦਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਗੱਠਜੋੜ ਦੀ ਗੱਲ ਹੈ ਉਹ ਸਾਡੇ ਲੈਵਲ ਤੋਂ ਤਾਂ ਬਾਹਰ ਹੈ। ਉਹ ਗੱਠਜੋੜ ਕੇਂਦਰੀ ਹਾਈ ਕਮਾਂਡ ਨੇ ਕਰਨਾ ਹੈ ਔਰ ਕਿਹੜੇ ਮਸਲਿਆਂ ਨੂੰ ਰੱਖ ਕੇ ਕਰਨਾ ਹੈ। ਔਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਜੇ ਪੰਜਾਬ ਦੇ ਵਿੱਚ ਗੱਠਜੋੜ ਰਿਹਾ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ, ਉਹ ਇੱਕ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਵੀ ਸੀ, ਇੱਕ ਅਮਨ ਸ਼ਾਂਤੀ ਦਾ ਪ੍ਰਤੀਕ ਵੀ ਸੀ, ਇੱਕ ਭਾਈਚਾਰੇ ਦਾ ਪ੍ਰਤੀਕ ਵੀ ਸੀ ਔਰ ਦੋਵਾਂ ਪਾਰਟੀਆਂ ਨੇ ਇਕੱਠੀ ਸਰਕਾਰ ਵੀ ਚਲਾਈ 10 ਸਾਲ ਔਰ ਪੰਜਾਬ ਦੀ ਡਿਵੈਲਪਮੈਂਟ ਵੀ ਕੀਤੀ। ਠੀਕ ਹੈ ਕਿ ਗੱਠਜੋੜ ਟੁੱਟਣ ਤੋਂ ਬਾਅਦ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਦੀਆਂ ਉਹਨਾਂ ਨੇ ਜੋ ਕਮੀਆਂ ਗਿਣਾਈਆਂ ਜਾਂ ਜੋ ਵੀ ਕੀਤਾ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ, ਉਹਨਾਂ ਦਾ ਲੋਕਤੰਤਰ ਦੇ ਵਿੱਚ ਹੱਕ ਹੈ। ਲੇਕਿਨ ਮੈਂ ਕਹਿਣਾ ਕਿ ਜਦੋਂ ਦੋਵੇਂ ਪਾਰਟੀਆਂ ਪੰਜਾਬ ਦੇ ਵਿੱਚ ਇਕੱਠੀਆਂ ਸਰਕਾਰ 'ਚ ਰਹੀਆਂ ਤੇ ਇੱਥੇ ਹਿੰਦੂ ਸਿੱਖ ਏਕਤਾ ਦੀ ਗੱਲ ਵੀ ਹੋਈ, ਅਮਨ ਸ਼ਾਂਤੀ ਦੀ ਗੱਲ ਹੋਈ ਔਰ ਪੰਜਾਬ ਦੀ ਡਿਵੈਲਪਮੈਂਟ ਵੀ ਹੋਈ। ਸੋ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਛੱਡਿਆ ਔਰ ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਗੱਲ ਕੀਤੀ ਹੈ, ਭਾਈਚਾਰੇ ਦੀ ਗੱਲ ਕੀਤੀ ਹੈ। ਸੋ ਕੱਲ੍ਹ ਨੂੰ ਜੇ ਕੇਂਦਰੀ ਹਾਈ ਕਮਾਂਡ ਗੱਠਜੋੜ ਕਰਦੀ ਹੈ, ਸਾਡਾ ਪੁਰਾਣਾ ਐਨਡੀਏ ਦਾ ਪਾਰਟ ਹੈ ਸ਼੍ਰੋਮਣੀ ਅਕਾਲੀ ਦਲ, ਜੋ ਜਿਹੜੇ ਸਾਡੇ ਪੁਰਾਣੇ ਪਾਰਟ ਜਿਹੜੇ ਸਾਡੇ ਸਾਥੀ ਹੈ ਉਹ ਸ਼੍ਰੋਮਣੀ ਆਪਣੇ ਨਾਲ ਸਾਡੇ ਨਾਲ ਆਏ ਨੇ ਐਨਡੀਏ ਦੇ ਵਿੱਚ, ਸੀਟਾਂ ਦਾ ਲੈਣ ਦੇਣ ਵੀ ਹੋਇਆ। ਜੇ ਕੋਈ ਇਹੋ ਜਿਹੀ ਉੱਪਰ ਗੱਲ ਹੁੰਦੀ ਹੈ ਤੇ ਉਹਦਾ ਅਸੀਂ ਸਿਰ ਮੱਥੇ ਜਿਹੜਾ ਹੈਗਾ ਹੁਕਮ ਨਿਭਾਵਾਂਗੇ ਔਰ ਪੰਜਾਬ ਦੇ ਵਿੱਚ ਜੇ ਕੋਈ ਗੱਠਜੋੜ ਹੁੰਦਾ ਤੇ ਅਸੀਂ ਤਕੜੀ ਜਿੱਤ ਪ੍ਰਾਪਤ ਕਰਾਂਗੇ।
ਤੁਸੀਂ ਜਿਵੇਂ ਹੁਣ ਵੀ ਗੱਲ ਕਰੀ ਹੈ ਕਿ ਹਾਲੇ ਤੱਕ ਗੱਠਜੋੜ ਦੀ ਚਰਚਾ ਜਿਹੜੀ ਅੱਜ ਦੀ ਡੇਟ ਤੱਕ, ਇਸ ਸਮੇਂ ਤੱਕ ਗੱਠਜੋੜ ਦੀ ਚਰਚਾ ਨਹੀਂ ਹੈ, ਤਾਂ ਬਠਿੰਡਾ ਦੀ ਜੇਕਰ ਗੱਲ ਕਰੀਏ ਤਾਂ ਕਿਉਂਕਿ ਤੁਸੀਂ ਦਾਅਵੇਦਾਰੀ ਪੂਰਨ ਰੂਪ ਦੇ ਵਿੱਚ ਪੇਸ਼ ਜਿਹੜੇ ਹੈ ਕਰਦੇ ਹੋ ਕਿ ਪੁਰਾਣੇ ਸਿਪਾਹੀ ਤੁਸੀਂ ਜਿਹੜੇ ਹੈਗੇ ਬੀਜੇਪੀ ਦੇ ਹੋ, ਤਾਂ ਫਿਰ ਇਹ ਵੀ ਚੀਜ਼ ਦਿਮਾਗ ਦੇ ਵਿੱਚ ਆ ਕਿ ਜੇਕਰ ਇਸ ਜਗ੍ਹਾ ਦੇ ਉੱਪਰ ਚੋਣ ਲੜਦੇ ਆ ਤਾਂ ਦੂਸਰੇ ਪਾਸੇ ਬਾਦਲ ਪਰਿਵਾਰ ਵੀ ਖੜਾ ਹੈ ਜਿਹੜਾ ਲੰਬੇ ਸਮੇਂ ਤੋਂ ਬਠਿੰਡਾ ਦੀ ਸੀਟ ਦੇ ਉੱਪਰ ਜਿਹੜਾ ਕਾਬਜ਼ ਹੈ ਤੇ ਖਾਸ ਕਰ ਉਹਨਾਂ ਦਾ ਘਰ ਆ ਬਠਿੰਡੇ ਦੇ ਵਿੱਚ, ਫਿਰ ਬਾਦਲ ਪਰਿਵਾਰ ਦੇ ਘਰ ਦੇ ਵਿੱਚ ਬਾਦਲ ਪਰਿਵਾਰ ਨੂੰ ਹਰਾਉਣਾ ਕਿੰਨਾ ਕੁ ਔਖਾ ਹੋਊ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਟਿਕਟ ਦੇ ਦਾਅਵੇਦਾਰੀ ਦੀ ਗੱਲ ਕੀਤੀ ਹੈ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਭਾਰਤੀ ਜਨਤਾ ਪਾਰਟੀ ਦਾ 26 ਸਾਲਾਂ ਤੋਂ ਇੱਕ ਵਫਾਦਾਰ ਸਿਪਾਹੀ ਹਾਂ, ਇੱਕ ਵਰਕਰ ਹਾਂ। ਪਾਰਟੀ ਦੇ ਦਿਨ ਚੰਗੇ ਵੀ ਆਏ, ਮੰਦੇ ਵੀ ਆਏ, ਹਮੇਸ਼ਾ ਪਾਰਟੀ ਦੇ ਨਾਲ ਖੜੇ ਹਾਂ। ਪਾਰਟੀ ਦਾ ਝੰਡਾ, ਪਾਰਟੀ ਦੀ ਵਿਚਾਰਧਾਰਾ ਔਰ ਉਹਨਾਂ ਦਿਨਾਂ 'ਚ ਪਾਰਟੀ ਦਾ ਕੰਮ ਕੀਤਾ ਜਦੋਂ ਕੋਈ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਪਿੰਡਾਂ 'ਚ ਨਾਂ ਲੈਣ ਨੂੰ ਤਿਆਰ ਨਹੀਂ ਸੀ। ਸੋ ਮੇਰਾ ਟਿਕਟ ਮੰਗਣਾ ਮੇਰਾ ਰਾਈਟ ਹੈ, ਮੇਰਾ ਹੱਕ ਹੈ। ਪਾਰਟੀ ਨੇ ਦੇਣੀ ਨਾ ਦੇਣੀ ਉਹ ਅਲੱਗ ਚੀਜ਼ ਹੈ, ਲੇਕਿਨ ਪਾਰਟੀ ਦਾ ਹੁਕਮ ਮੰਨਣਾ ਹੈ। ਦੂਜੀ ਗੱਲ, ਜਿੱਥੋਂ ਤੱਕ ਜਿਹੜਾ ਇਲੈਕਸ਼ਨ ਹੈ ਜਸ ਜੀ, ਉਹ ਇਲੈਕਸ਼ਨ ਮੁੱਦਿਆਂ ਤੇ ਲੜਿਆ ਜਾਂਦਾ ਹੈ। ਉਹ ਮੁੱਦੇ ਕੀ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਦੇ ਵਿੱਚ ਮੋਦੀ ਜੀ ਦੀ ਅਗਵਾਈ ਦੇ ਹੇਠ ਜੋ ਅਸੀਂ ਲੋਕਾਂ ਲਈ ਕੰਮ ਕੀਤੇ ਹੈ, ਜੋ ਗਰਾਊਂਡ ਲੈਵਲ ਤੱਕ ਸਾਡੀਆਂ ਸਕੀਮਾਂ ਕੇਂਦਰ ਦੀਆਂ ਗਈਆਂ, ਲੋਕਾਂ ਨੂੰ ਲਾਭ ਮਿਲਿਆ, ਲੋਕਾਂ ਦੇ ਖਾਤਿਆਂ 'ਚ ਪੈਸੇ ਗਏ ਨੇ, ਅਸੀਂ ਉਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਸਾਡੇ ਹਾਂ ਪੱਖੀ ਮੁੱਦੇ ਨੇ, ਕੇਂਦਰ ਸਰਕਾਰ ਦੇ ਕੀਤੇ ਹੋਏ ਕੰਮ, ਅਸੀਂ ਉਹਨਾਂ ਨੂੰ ਲੈ ਕੇ ਇਲੈਕਸ਼ਨ ਲੜਾਂਗੇ।
ਕੈਂਡੀਡੇਟ ਕੋਈ ਵੀ ਆਵੇ, ਠੀਕ ਹੈ, ਉਹਨਾਂ ਨੂੰ ਲੜਨ ਦਾ ਅਧਿਕਾਰ ਹੈ। ਉਹ ਸਾਨੂੰ ਇਸ ਗੱਲ ਦਾ ਨਹੀਂ ਹੈ। ਅਸੀਂ ਪਹਿਲਾਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ, ਉਦੋਂ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਸਾਡੇ ਕੈਂਡੀਡੇਟ ਸੀ, ਅਸੀਂ ਲੜਿਆ। ਲੇਕਿਨ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਕੇਂਦਰ ਸਰਕਾਰ ਦੀਆਂ ਜੋ ਵੀ ਸਕੀਮਾਂ ਨੇ, ਉਹ ਲਾਭਪਾਤਰੀ ਦੇ ਘਰ ਤੱਕ ਪਹੁੰਚੀਆਂ, ਉਹਨਾਂ ਨੇ ਉਹਦਾ ਲਾਭ ਲਿਆ। ਔਰ ਅਸੀਂ ਆਹ ਤੁਸੀਂ ਦੇਖੋ, ਅਸੀਂ ਹੁਣ ਪਿੰਡਾਂ ਦੇ ਵਿੱਚ ਜਾ ਕੇ ਸੰਪਰਕ ਕਰ ਰਹੇ ਹਾਂ। ਸਾਡੇ ਕੋਲੇ ਲਾਭਪਾਤਰੀਆਂ ਦੀ ਪੂਰੀ ਲਿਸਟ ਹੈ, ਬੂਥ ਵਾਈਜ਼ ਲਿਸਟ ਹੈ, ਅਸੀਂ ਉਹਨਾਂ ਨੂੰ ਮਿਲ ਰਹੇ ਹਾਂ ਔਰ ਉਹ ਬੜੀ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਯਾਰ ਪਹਿਲੀ ਵਾਰ ਵੇਖਿਆ ਕਿ ਜੇ ਕੋਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਹਦਾ ਪੈਸਾ ਵੀ ਸਿੱਧਾ ਖਾਤੇ 'ਚ, ਜੇ ਕੋਈ ਗੈਸ ਉਜਵਲ ਯੋਜਨਾ ਦੀ ਸਬਸਿਡੀ ਹੈ, ਉਹਦਾ ਪੈਸਾ ਵੀ ਸਿੱਧਾ ਖਾਤੇ 'ਚ, ਜੇ ਕੋਈ ਕਿਸਾਨ ਸਨਮਾਨ ਨਿਧੀ ਹੈ, ਉਹਦਾ ਪੈਸਾ ਵੀ ਸਿੱਧਾ ਖਾਤੇ 'ਚ, ਜਾਣੀ ਰਾਹ ਦੇ ਵਿੱਚ ਕੋਈ ਵਿਚੋਲਾ ਨਹੀਂ ਹੈ। ਇਸ ਕਰਕੇ ਲੋਕਾਂ ਨੂੰ ਬਹੁਤ ਵੱਡੀ ਆਸ ਹੈ ਭਾਰਤੀ ਜਨਤਾ ਪਾਰਟੀ ਤੋਂ। ਲੋਕ ਸਾਨੂੰ ਹੰਗਾਰਾ ਦੇ ਰਹੇ ਆ, ਸਮਰਥਨ ਦੇ ਰਹੇ ਆ। ਅਸੀਂ ਜਿਹੜਾ ਇਲੈਕਸ਼ਨ ਲੜਾਂਗੇ, ਕੇਂਦਰ ਸਰਕਾਰ ਦੇ ਹਾਂ ਪੱਖੀ ਮੁੱਦਿਆਂ ਤੇ ਲੜਾਂਗੇ ਔਰ ਜਿਹੜਾ ਪੰਜਾਬ ਸਰਕਾਰ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਅੱਜ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆ, ਉਹਦੇ ਜਿਹੜੇ ਨੈਗੇਟਿਵ ਪੱਖ ਨੇ, ਅੱਜ ਪੰਜਾਬ ਹੈ ਜਿਹੜਾ ਤੁਸੀਂ ਦੇਖੋ ਵੀ ਕਿਸ ਤਰ੍ਹਾਂ, ਚਾਹੇ ਉਹ ਆਰਥਿਕ ਪੱਖੋਂ ਕਹਿ ਲਓ, ਚਾਹੇ ਉਹ ਤੁਸੀਂ ਲਾ ਐਂਡ ਆਰਡਰ ਦੀ ਸਥਿਤੀ ਕਹਿ ਲਓ, ਜਿਸ ਜਿਸ ਪੱਖੋਂ ਵੀ ਅਸੀਂ ਵੇਖਦੇ ਹਾਂ ਕਿ ਪੰਜਾਬ ਅੱਜ ਧਰਨਿਆਂ ਦਾ ਸੂਬਾ ਬਣਿਆ ਹੋਇਆ। ਇਸ ਕਰਕੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਔਰ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਸਾਨੂੰ ਸਮਰਥਨ ਦੇਣਗੇ।
ਮੁੱਦਿਆਂ ਦੇ ਨਾਲ ਨਾਲ ਚਿਹਰੇ, ਮੁੱਦਿਆਂ ਦੇ ਨਾਲ ਨਾਲ ਵੋਟਾਂ ਜਿਹੜੀਆਂ ਚਿਹਰੇ ਨੂੰ ਹੀ ਪੈਂਦੀਆਂ ਹੁੰਦੀਆਂ। ਮੇਰਾ ਸਵਾਲ ਫਿਰ ਉਹੀ ਦੁਹਰਾ ਰਿਹਾ ਕਿ ਮੂਹਰੇ ਚਿਹਰਾ ਉਹ ਆ ਬਾਦਲ ਪਰਿਵਾਰ ਜਿਹੜਾ ਲੰਬੇ ਸਮੇਂ ਤੋਂ ਕਾਬਜ਼ ਹੈ। ਇਹ ਵੀ ਗੱਲ ਧਿਆਨ ਦੇ ਵਿੱਚ ਆ ਕਿ ਮੁੱਦੇ ਤਾਂ ਠੀਕ ਹੈ, ਮੁੱਦੇ ਲੋਕਾਂ ਦੇ ਵਿੱਚ ਰੱਖੋਗੇ, ਪਰ ਨਾਲ ਨਾਲ ਚਿਹਰਾ ਵੀ ਵੱਡਾ ਸਾਹਮਣੇ।
ਦੇਖੋ, ਮੈਂ ਰਾਜਨੀਤੀ ਦੇ ਵਿੱਚ ਚਾਹੇ ਉਹ ਇਲੈਕਸ਼ਨ ਹੈ, ਸਾਰੀਆਂ ਗੱਲਾਂ ਕਾਊਂਟ ਕਰਦੀਆਂ। ਦੇਖੋ, ਜੋ ਉਹਨਾਂ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਕਾਂਗਰਸ ਨੇ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਆਪੋ ਆਪਣੇ ਪਾਰਟੀ ਦੀਆਂ ਨੀਤੀਆਂ ਰੀਤੀਆਂ ਲੈ ਕੇ ਜਾਣੀਆਂ, ਜਾਂ ਉਹਨਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ, ਉਹਨਾਂ ਨੇ ਚਾਹੇ ਉਹ ਕੇਂਦਰ ਸਰਕਾਰ ਦੀ ਵੀ ਵਿਰੋਧਤਾ ਕਰਨੀ ਹੈ ਜਾਂ ਪੰਜਾਬ ਸਰਕਾਰ ਦੀ ਵਿਰੋਧਤਾ ਕਰਨੀ ਹੈ, ਅਸੀਂ ਵੀ ਕਰਨੀ ਹੈ ਕਿ ਪੰਜਾਬ ਸਰਕਾਰ ਫੇਲ ਹੋਈ ਹਰ ਮਹਾਜ਼ ਤੇ। ਲੇਕਿਨ ਇਹ ਗੱਲ ਲੋਕਾਂ ਨੇ ਵੇਖਣੀ ਹੁੰਦੀ ਹੈ ਕਿ ਕਿਹੜੀ ਸਰਕਾਰ ਦੀ ਪਾਰਟੀ ਨੇ, ਕਿਹੜੀ ਪਾਰਟੀ ਦੀ ਸਰਕਾਰ ਨੇ ਸਾਡੇ ਲਈ ਕੀਤਾ। ਇਸ ਕਰਕੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਇਹ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਬੜੇ ਵੱਡੇ ਜਿਹੜੇ ਮਹਾਰਥੀ ਹੁੰਦੇ ਆ ਉਹ ਵੀ ਹਾਰ ਜਾਂਦੇ ਨੇ। ਲੇਕਿਨ ਅਸੀਂ ਇੱਕ ਪੋਜ਼ੀਟਿਵ ਸੋਚ ਨਾਲ, ਇੱਕ ਹਾਂ ਪੱਖੀ ਸੋਚ ਨਾਲ ਕਿ ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕਾਂ ਨੇ ਜਿਸ ਤਰ੍ਹਾਂ ਸਾਨੂੰ ਪਹਿਲਾਂ ਸਮਰਥਨ ਦਿੱਤਾ ਹੈ, ਚਾਹੇ ਸਾਡੇ ਲਈ ਵਿਧਾਨ ਸਭਾ ਅਸੀਂ ਪਹਿਲੀ ਵਾਰ ਲੜੇ, ਫਿਰ ਵੀ ਸਾਨੂੰ 10% ਵੋਟ ਪਈ, ਉਸ ਤੋਂ ਬਾਅਦ ਜਿਹੜੇ ਦੋ ਬਾਈ ਇਲੈਕਸ਼ਨ ਲੜੇ, ਸਾਡੀ ਵੋਟ 16% ਤੇ ਗਈ, ਤੇ ਸਾਨੂੰ ਪੂਰੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਐਤਕੀ ਬਹੁਤ ਅੱਛਾ ਪ੍ਰਦਰਸ਼ਨ ਕਰੇਗੀ।
ਜਿਵੇਂ ਅਸੀਂ ਗੱਲ ਕਰੀਏ ਕਿ ਪੰਜਾਬ ਸਰਕਾਰ ਪੂਰੇ ਸਿਸਟਮ ਦੇ ਵਿੱਚ ਫੇਲ ਰਹੀ ਆ ਹੁਣ ਤੱਕ ਦੀ ਗੱਲ ਕਰੀਏ, ਪਰ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਅਸੀਂ 13 ਚੋਂ 13 ਲੜਾਂਗੇ, ਭਗਵੰਤ ਸਿੰਘ ਮਾਨ ਕਹਿੰਦੇ ਨੇ 13 ਚੋਂ 13 ਲੜਨੀਆਂ ਤਾਂ ਤੈਅ ਹੀ ਆ, ਨਾਲ ਦੇ ਨਾਲ 13 ਦੀਆਂ 13 ਸਾਡੇ ਹਿੱਸੇ ਹੀ ਆਉਣਗੀਆਂ।
ਦੇਖੋ, ਭਗਵੰਤ ਮਾਨ ਜੀ ਮੁੱਖ ਮੰਤਰੀ ਹੈ ਸਾਡੇ ਪੰਜਾਬ ਦੇ, ਜੋ ਮਰਜ਼ੀ ਕਹੀ ਜਾਣ। ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਇੱਕ ਗੱਲ ਦਾ ਮੇਰਾ ਜਵਾਬ ਦੇ ਦੇਣ ਇਹ ਕਿ ਜੋ ਇਹਨਾਂ ਨੇ ਕਿਹਾ ਸੀ ਉਹ ਅੱਜ ਤੱਕ ਕੀਤਾ ਨਹੀਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕਹਿੰਦੇ ਅਸੀਂ ਕਿਸਾਨ ਹਿਤੈਸ਼ੀ ਹਾਂ। ਮੈਂ ਇੱਕ ਗੱਲ ਤੁਹਾਡੇ 'ਚ ਐਡ ਕਰ ਦਿਆਂ ਕਿ ਜਿਹੜੀ ਕਿਸਾਨ ਹਿਤੈਸ਼ੀ ਸਰਕਾਰ ਕਹਾਉਂਦੀ ਹੈ, ਸਭ ਤੋਂ ਪਹਿਲਾਂ ਜੇ ਮੁਆਵਜ਼ਾ ਲੈਣ ਖਾਤਰ ਮੁਕਤਸਰ ਦੇ ਵਿੱਚ ਲਾਠੀ ਚਾਰਜ ਹੋਇਆ ਕਿਸਾਨਾਂ ਤੇ, ਉਹ ਇਹਨਾਂ ਦੀ ਸਰਕਾਰ ਦੇ ਵਿੱਚ ਹੋਇਆ। ਦੂਜੀ ਗੱਲ, ਜਦੋਂ ਕੇਂਦਰ ਸਰਕਾਰ ਨੇ ਖੇਤੀ ਦੇ ਕਾਨੂੰਨ ਬਣਾਏ ਤਾਂ ਇਹੀ ਭਗਵੰਤ ਮਾਨ ਔਰ ਕੇਜਰੀਵਾਲ ਕਹਿੰਦੇ ਸੀ ਕਿ ਇਹ ਸਟੇਟ ਸਬਜੈਕਟ ਹੈ ਜਿਹੜਾ ਖੇਤੀ ਹੈ, ਕੇਂਦਰ ਸਰਕਾਰ ਕਾਨੂੰਨ ਬਣਾ ਨਹੀਂ ਸਕਦਾ। ਲੇਕਿਨ ਜੇ ਸਟੇਟ ਸਬਜੈਕਟ ਹੈ ਤੇ ਅੱਜ ਕਿਸਾਨ ਜਿਹੜਾ ਹੈਗਾ ਉਹ ਧਰਨੇ ਕਿਉਂ ਲਾ ਰਿਹਾ? ਅੱਜ ਕਿਸਾਨ ਸੜਕਾਂ ਤੇ ਕਿਉਂ ਹੈ? ਤੁਸੀਂ ਦਿਓ 23 ਫਸਲਾਂ ਤੇ MSP ਤੁਸੀਂ ਦਿਓ। ਦੇਖੋ, ਦੁੱਖ ਦੀ ਗੱਲ ਕੀ ਹੈ ਕਿ 218 ਕਰੋੜ ਰੁਪਈਆ ਕੇਂਦਰ ਨੇ ਹੜ੍ਹ ਪੀੜਤਾਂ ਦਾ, ਜਦੋਂ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਘਰ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਦਾ ਘੱਲਿਆ। ਇਹਨਾਂ ਨੇ ਕਿਹਾ ਸੀ ਮੁਰਗੀਆਂ ਤੱਕ ਅਸੀਂ ਮੁਆਵਜ਼ਾ ਦੇਵਾਂਗੇ। ਤੁਸੀਂ ਅੱਜ ਦੇਖ ਲਓ, ਚਾਹੇ ਨਰਮੇ ਦੀ ਗੁਲਾਬੀ ਸੁੰਡੀ ਦਾ ਮੁਆਵਜ਼ਾ, ਚਾਹੇ ਕਣਕ ਗੜਿਆਂ ਦੇ ਨਾਲ ਖਰਾਬ ਹੋਈ, ਚਾਹੇ ਘਰ ਖਰਾਬ ਹੋਏ, ਘਰ ਡਿੱਗੇ, ਪਸ਼ੂ ਮਰੇ, ਅੱਜ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਫਿਰ ਇਹ ਕਿਸਾਨ ਹਿਤੈਸ਼ੀ ਸਰਕਾਰ ਕਾਹਦੀ ਹੈ? ਸੋ ਇਸ ਕਰਕੇ ਤੁਸੀਂ ਕੋਈ ਗੱਲ ਲੈ ਲਓ, ਚਾਹੇ ਮਹਿਲਾਵਾਂ ਦੀ ਗੱਲ ਲੈ ਲਓ, ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਵਾਂਗੇ, ਉਹ ਨਹੀਂ ਦਿੱਤਾ। ਇਹਨਾਂ ਨੇ ਕਿਹਾ ਕਿ ਸਾਡੇ ਰਾਜ ਦੇ ਵਿੱਚ ਜਿਹੜੇ ਲੋਕ ਆ ਉਹ ਟੈਂਕੀਆਂ ਤੇ ਨਹੀਂ ਚੜ੍ਹਨਗੇ, ਅੱਜ ਟੈਂਕੀਆਂ ਤੇ ਬੈਠੇ ਨੇ। ਸਾਡੇ ਰਾਜ 'ਚ ਕੋਈ ਧਰਨਾ ਨਹੀਂ ਲੱਗੂਗਾ, ਅੱਜ ਸੰਗਰੂਰ ਜਿਹੜਾ ਹੈਗਾ ਧਰਨਿਆਂ ਦਾ ਸ਼ਹਿਰ ਬਣਿਆ ਪਿਆ। ਤਾਂ ਅਸੀਂ ਕਿਸੇ ਵੀ ਗੱਲ ਦੇ ਉੱਤੇ ਇਹ ਜਿਹੜੇ ਹੈਗੇ ਆ ਖਰੇ ਨਹੀਂ ਉਤਰੇ।
ਪਰ ਉਹ ਕਹਿੰਦੇ ਨੇ ਕਿ ਕਿਹਾ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਵੀ ਸੀ 15-15 ਲੱਖ, ਕਹਿੰਦੇ ਹਾਲੇ ਤੱਕ ਤਾਂ ਆਇਆ ਨਹੀਂ, ਉਹ ਕਦੋਂ ਆਊ?
ਮੈਂ ਤੁਹਾਨੂੰ ਅੱਜ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਮੋਦੀ ਸਾਹਿਬ ਨੇ ਇਹ ਗੱਲ ਕਹੀ ਸੀ, ਮੇਰੇ ਕੋਲ ਵੀਡੀਓ ਹੈ, ਕਿ ਜੇ ਕਾਲਾ ਧਨ ਬਾਹਰੋਂ ਜਾਣ ਤੋਂ ਰੁਕਦਾ ਤੇ ਲੋਕਾਂ ਦੇ ਖਾਤਿਆਂ ਦੇ ਵਿੱਚ 15-15 ਲੱਖ ਰੁਪਈਆ ਆ ਸਕਦਾ। ਤੇ ਜੇ ਅੱਜ ਆਯੁਸ਼ਮਾਨ ਯੋਜਨਾ ਦੇ ਅਧੀਨ ਇੱਕ ਬੰਦੇ ਨੂੰ 5 ਲੱਖ ਤੱਕ ਦਾ ਇਲਾਜ ਫ੍ਰੀ ਮਿਲ ਰਿਹਾ, ਇੱਕ ਬੰਦੇ ਨੂੰ 1.5-1.5 ਲੱਖ ਦੇ ਮਕਾਨ ਫ੍ਰੀ ਮਿਲ ਰਹੇ ਨੇ, ਅੱਜ ਇੰਨੀਆਂ ਯੋਜਨਾਵਾਂ ਨੇ ਕਿ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੇ ਨਾਲ ਲੋਕ ਆਪਣਾ ਰੁਜ਼ਗਾਰ ਵੀ ਚਲਾ ਰਹੇ ਹੈ। ਤੇ ਉਹ ਇੱਕ ਗੱਲ, ਜੇ ਪੈਸਾ ਇਕੱਠਾ ਹੋਇਆ ਜਾਂ ਪੈਸਾ ਬਾਹਰੋਂ ਜਾਣੋਂ ਰੁਕਿਆ ਤੇ ਇਹ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਇਹ ਉਹਦਾ ਪ੍ਰਮਾਣ ਹੀ ਨੇ। ਉਹਨਾਂ ਨੇ ਕਿਹਾ ਸੀ ਕਿ ਮੈਂ 15 ਲੱਖ ਰੁਪਈਆ ਖਾਤੇ 'ਚ ਨਹੀਂ ਪਾਵਾਂਗਾ, ਇਹ ਗੱਲ ਨਹੀਂ ਕਹੀ ਕਿ ਪਾਵਾਂਗਾ, ਉਹਨਾਂ ਨੇ ਕਿਹਾ ਸੀ ਕਿ 15 ਲੱਖ ਰੁਪਈਆ ਆ ਸਕਦਾ। ਸੋ ਇਸ ਕਰਕੇ ਤੁਸੀਂ ਦੇਖੋ, ਉਹਦੀ ਜਿਹੜਾ ਬੈਂਕ ਹੈ ਉਹਦੀ ਰਿਪੋਰਟ ਵੀ ਆਈ ਹੈ ਕਿ ਪਹਿਲਾਂ ਜਿਹੜਾ ਭਾਰਤ ਦੇ ਵਿੱਚੋਂ ਕਾਲਾ ਧਨ ਜਿਹੜਾ ਜਾਂਦਾ ਸੀ ਬਾਹਰ ਕਿੰਨਾ ਜਮ੍ਹਾਂ ਹੁੰਦਾ ਸੀ ਤੇ ਹੁਣ ਉਹਦੇ ਵਿੱਚ ਕਿੰਨੀ ਕਟੌਤੀ ਹੋਈ ਹੈ। ਸੋ ਇਸ ਕਰਕੇ ਅਸੀਂ ਜੋ ਕਿਹਾ ਕੀਤਾ, ਲੇਕਿਨ ਜਿਹੜੇ ਅੱਜ ਪੰਜਾਬ ਦੇ ਲੋਕ ਹੈ ਜਿਨ੍ਹਾਂ ਨੇ 92 MLA ਚੁਣ ਕੇ ਭੇਜੇ, ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ।
ਜਿਵੇਂ ਤੁਸੀਂ ਬਠਿੰਡੇ ਦੀ ਗੱਲ ਕਰ ਰਹੇ ਹੋ, ਕੀ ਕੀ ਪਲਾਨ ਲੈ ਕੇ ਚੱਲੇ ਹੋ ਬਠਿੰਡੇ ਦੇ ਲਈ, ਖਾਸ ਕਰ ਬਠਿੰਡੇ ਦੇ ਲਈ ਕੀ ਕੀ ਪਲਾਨ ਨੇ?
ਦੇਖੋ, ਬਠਿੰਡਾ ਇਹ ਹੈ ਕਿ ਕੇਂਦਰ ਸਰਕਾਰ ਨੇ ਪਹਿਲਾਂ ਵੀ ਬਠਿੰਡੇ ਨੂੰ ਬਹੁਤ ਕੁਝ ਦਿੱਤਾ ਹੈ।
ਚਾਹੇ ਉਹ ਏਮਜ ਹੋਵੇ, ਚਾਹੇ ਉਹ ਹਵਾਈ ਅੱਡਾ ਹੋਵੇ, ਚਾਹੇ ਉਹ ਕੇਂਦਰੀ ਯੂਨੀਵਰਸਿਟੀ ਹੋਵੇ, ਚਾਹੇ ਉਹ ਰਿਫਾਈਨਰੀ ਹੋਵੇ, ਚਾਹੇ ਉਹ ਨੈਸ਼ਨਲ ਹਾਈਵੇ ਹੋਣ, ਚਾਹੇ ਉਹ ਰੇਲਵੇ ਦਾ ਆਧੁਨਿਕੀਕਰਨ ਹੋਵੇ। ਦੇਖੋ, ਇਹਦੇ ਵਿੱਚ ਕੀ ਹੈ ਕਿ ਜੋ ਵੀ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੇ ਬਠਿੰਡੇ ਦੀ ਡਿਵੈਲਪਮੈਂਟ ਖਾਤਰ, ਚਾਹੇ ਬਠਿੰਡਾ ਲੋਕ ਸਭਾ ਦੀ ਅਸੀਂ ਗੱਲ ਕਰ ਲਈਏ, ਹਜੇ ਵੀ ਸਾਡਾ ਜਿਹੜਾ ਇਲਾਕਾ ਬਹੁਤ ਪਛੜਿਆ ਹੋਇਆ। ਇਹਦੇ ਵਿੱਚ ਸਭ ਤੋਂ ਵੱਡੇ ਕੀ ਹੈ ਕਿ ਸਾਡੇ ਇੱਥੇ ਜਿਹੜੇ ਕੋਈ ਅਸੀਂ ਕਹਿ ਸਕਦੇ ਹਾਂ ਕਿ ਬੱਚਿਆਂ ਵਾਸਤੇ ਚੰਗੇ ਕੋਈ ਇੰਜੀਨੀਅਰਿੰਗ ਕਾਲਜ ਆਉਣ, ਚੰਗੇ ਹੋਰ ਕੋਈ ਮੈਡੀਕਲ ਕਾਲਜ ਆਉਣ ਸੈਂਟਰ ਵੱਲੋਂ, ਚੰਗੇ ਜਿਹੜੇ ਸਾਡੇ ਹੈਗੇ ਆ ਕਿ ਬੱਚੇ ਜਿਸ ਤਰ੍ਹਾਂ ਦੀ ਕੋਈ ਟ੍ਰੇਨਿੰਗ ਲੈ ਕੇ ਜਿਹੜਾ ਹੈਗਾ ਉਹ ਚੰਗਾ ਆਪਣਾ ਹੁਨਰ ਪ੍ਰਾਪਤ ਕਰ ਸਕਣ। ਤਾਂ ਸਾਡਾ ਇਹ ਹੈ ਕਿ ਜਿੰਨਾ ਵੀ ਕੁਛ ਆ ਜੇ ਉਹ ਬਠਿੰਡੇ ਲਈ ਥੋੜ੍ਹਾ ਹੈ।
ਕੋਈ ਖਾਸ ਤਜਵੀਜ਼ ਲੈ ਕੇ ਚੱਲੇ ਹੋ, ਕੁਝ ਪਲਾਨ ਹੈ ਕਿ ਬਠਿੰਡੇ ਦੇ ਵਿੱਚ ਆਉਣਾ ਤਾਂ ਆਹ ਚੀਜ਼ ਜਿਹੜੀ ਆ ਜ਼ਰੂਰ ਕਰਨੀ ਆ ਕੋਈ ਖਾਸ? ਠੀਕ ਆ, ਡਿਵੈਲਪਮੈਂਟ ਦੀ ਗੱਲ ਤਾਂ ਕੋਈ ਹਰ ਕੋਈ ਕਰਦਾ ਕਿ ਡਿਵੈਲਪਮੈਂਟ ਕਰਾਂਗੇ, ਕਾਲਜ ਆਉਣ, ਇਹ ਤਾਂ ਰਾਜਨੀਤੀ ਦੇ ਵਿੱਚ ਆਮ ਗੱਲ ਆ, ਹਰ ਹਰ ਲੀਡਰ ਜਿਹੜਾ ਕਹਿੰਦਾ, ਪਰ ਕੋਈ ਖਾਸ ਤਜਵੀਜ਼ ਹੋਵੇ ਕਿ ਬਠਿੰਡੇ ਦੇ ਲਈ ਆਹ ਚੀਜ਼ ਜਿਹੜੀ ਆ ਕਰਨੀ ਆ ਜੇਕਰ ਮੈਨੂੰ ਮੌਕਾ ਮਿਲਿਆ।
ਦੇਖੋ, ਜੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹੋਣ ਦੇ ਨਾਤੇ ਸਾਡਾ ਇੱਥੋਂ ਕੈਂਡੀਡੇਟ ਜਿੱਤਦਾ ਹੈ, ਮੈਂਬਰ ਪਾਰਲੀਮੈਂਟ ਬਣਦਾ ਹੈ, ਤਾਂ ਸਾਡਾ ਕਹਿਣਾ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਇੱਥੇ ਬਿਮਾਰੀ ਹੈ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕੈਂਸਰ ਹੈ, ਮੰਨ ਲਓ ਸਾਡਾ ਜਿਹੜਾ ਪਾਣੀ ਹੈ ਧਰਤੀ ਹੇਠਲਾ ਉਹ ਬਹੁਤ ਜ਼ਿਆਦਾ ਮਾੜਾ ਹੋ ਗਿਆ, ਉਹਦੇ ਸੁਧਾਰ ਲਈ, ਕੈਂਸਰ ਦੇ ਲਈ ਹੋਰ ਹਸਪੀਟਲ, ਚੰਗੀਆਂ ਸਿਹਤ ਸੇਵਾਵਾਂ ਜਿੰਨੀਆਂ ਵੀ ਲਿਆਂਦੀਆਂ ਜਾਣ ਉਨੀਆਂ ਥੋੜ੍ਹੀਆਂ। ਔਰ ਇਹਦੇ ਨਾਲ ਨਾਲ ਮੈਂ ਗੱਲ ਕੀਤੀ ਹੈ ਕਿ ਜਿੰਨੀ ਵੀ ਸੈਂਟਰ ਗੌਰਮੈਂਟ ਦੇ ਸਹਿਯੋਗ ਨਾਲ, ਖਾਸ ਤੌਰ ਤੇ ਸਾਡੀ ਕਾਟਨ ਬੈਲਟ ਹੈ, ਜੇ ਇੱਥੇ ਇੰਡਸਟਰੀ ਆਉਂਦੀ ਹੈ ਤੇ ਉਸ ਇੰਡਸਟਰੀ ਜੇ ਲੱਗਦੀ ਹੈ, ਉਹਦੇ ਨਾਲ ਕਿਸਾਨ ਨੂੰ ਫਾਇਦਾ, ਉਹਦੇ ਨਾਲ ਵਪਾਰੀ ਨੂੰ ਫਾਇਦਾ, ਉਹਦੇ ਨਾਲ ਬੇਰੁਜ਼ਗਾਰ ਨੂੰ ਫਾਇਦਾ, ਉਹਨੂੰ ਰੁਜ਼ਗਾਰ ਮਿਲੇਗਾ। ਸੋ ਇਸ ਕਰਕੇ ਸਾਡੇ ਮਨ ਦੀ ਤਾਂ ਭਾਵਨਾ ਇਹ ਹੈ ਕਿ ਸੈਂਟਰ 'ਚੋਂ ਜੋ ਵੀ ਸਾਨੂੰ ਮਿਲੇ, ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਸਰਕਾਰ ਦਾ ਤਾਂ ਮਿਲੇ ਜੁੱਤੀ 'ਚ ਪਵਾ ਲੇ, ਤੇ ਅਸੀਂ ਤਾਂ ਸਾਡੀ ਮਨ ਦੀ ਇੱਛਾ ਇਹ ਹੈ ਕਿ ਇੱਥੇ ਵਧੀਆ ਸਿਹਤ ਸੇਵਾਵਾਂ ਵਾਸਤੇ ਹੋਰ ਲੋੜ ਹੈ, ਇੱਥੇ ਵਧੀਆ ਜਿਹੜਾ ਧਰਤੀ ਦਾ ਪਾਣੀ ਗੰਧਲਾ ਹੋ ਗਿਆ ਉਹਨੂੰ ਸੁਧਾਰਨ ਵਾਸਤੇ ਚੰਗੇ ਪਾਣੀ ਦੀ ਵਿਵਸਥਾ ਦੀ ਲੋੜ ਹੈ। ਸੋ ਇਸ ਕਰਕੇ ਅਸੀਂ ਤਾਂ ਹਮੇਸ਼ਾ ਹੀ ਜੇ ਸਾਡੀ ਇੱਥੋਂ ਜਿੱਤ ਪ੍ਰਾਪਤ ਹੁੰਦੀ ਹੈ ਤੇ ਅਸੀਂ ਬਠਿੰਡੇ ਨੂੰ ਤਾਂ ਬਹੁਤ ਕੁਝ ਲੈ ਕੇ ਆਵਾਂਗੇ।
ਜਿਵੇਂ ਤੁਸੀਂ ਠੀਕ ਹੈ, ਬਿਨਾਂ ਗੱਠਜੋੜ ਦੀ ਗੱਲ ਆ, ਬਿਨਾਂ ਗੱਠਜੋੜ ਤੋਂ ਜਿਹੜਾ ਤੁਹਾਡੀ ਦਾਅਵੇਦਾਰੀ ਹੈ, ਪਰ ਜੇ ਗੱਠਜੋੜ ਹੁੰਦਾ ਸੁਭਾਵਿਕ ਤੌਰ ਤੇ ਬਾਦਲ ਪਰਿਵਾਰ ਦੀ ਦਾਅਵੇਦਾਰੀ ਆ। ਨਿੱਜੀ ਤੌਰ ਤੇ ਚਾਹੋਗੇ ਕਿ ਗੱਠਜੋੜ ਹੋਵੇ, ਕਿਉਂਕਿ ਆਪਣੇ ਆਪ ਦੀ ਜਿਹੜੀ ਟਿਕਟ ਆ ਉਹ ਫਿਰ ਪਾਸੇ ਜਾਂਦੀ ਦਿਸਦੀ ਆ?
ਦੇਖੋ, ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਰਾਜਨੀਤੀ ਦੇ ਵਿੱਚ ਹਰ ਈਵਨ ਕਿ ਸਾਡੇ ਜੇ ਗੱਠਜੋੜ ਹੁੰਦਾ ਤਾਂ ਸਾਡੇ ਮਨ 'ਚ ਵੀ ਹੋਊ ਕਿ ਬਠਿੰਡਾ ਸੀਟ ਬੀਜੇਪੀ ਨੂੰ ਆਵੇ, ਕਿਉਂਕਿ ਬੀਜੇਪੀ ਦਾ ਬਠਿੰਡੇ ਜਿਹੜੀ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਵੀ ਬਹੁਤ ਵੱਡੀ ਵੋਟ ਹੈ, ਬਹੁਤ ਵੱਡੀਆਂ ਮੰਡੀਆਂ ਨੇ, ਚਾਹੇ ਮਾਨਸਾ ਹੈ, ਚਾਹੇ ਬੁਢਲਾਡਾ ਹੈ, ਚਾਹੇ ਬਠਿੰਡਾ ਹੈ। ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਦਾ ਮੈਂ ਕਹਿੰਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬਾ ਹਰਸਿਮਰਤ ਕੌਰ ਲੜੇ, ਚਾਹੇ ਗੱਠਜੋੜ ਸੀ, ਉਹਦੇ ਵਿੱਚ ਵੀ ਬੀਜੇਪੀ ਦਾ ਜਿੱਤ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ। ਔਰ ਇਸ ਕਰਕੇ ਸਾਡਾ ਕਹਿਣਾ ਇਹ ਹੈ ਕਿ ਜੇ ਗੱਠਜੋੜ ਹੁੰਦਾ, ਪਾਰਟੀ ਦਾ ਹੁਕਮ ਹੈ, ਉਹ ਅਸੀਂ ਨਿਭਾਵਾਂਗੇ, ਲੇਕਿਨ ਜਿਹੜੀ ਇਹ ਸੀਟ ਜਿੱਤ ਕੇ ਜਾਣੀ ਹੈ ਤੇ ਉਹ ਜਾ ਕੇ ਤਾਂ ਮੋਦੀ ਸਾਹਿਬ ਦੀ ਝੋਲੀ ਪੈਣੀ ਹੈ। ਇਸ ਲਈ ਅਸੀਂ ਪੂਰੇ ਤਨ ਮਨ ਧਨ ਨਾਲ ਅਸੀਂ ਜੋ ਵੀ ਪਾਰਟੀ ਦਾ ਹੁਕਮ ਹੋਊਗਾ ਅਸੀਂ ਦਿਨ ਰਾਤ ਮਿਹਨਤ ਕਰਾਂਗੇ।
ਇਸ ਵਾਰ ਨਾਰਾ ਇੱਕ ਲੱਗ ਰਿਹਾ ਕਿ ਇਹ ਅਬ ਕੀ ਬਾਰ 400 ਪਾਰ, ਲੱਗਦਾ ਕਿ ਅਬ ਕੀ ਬਾਰ 400 ਪਾਰ ਹੋ ਜੂ?
ਬਿਲਕੁਲ ਹੋਵੇਗੀ ਜੀ, ਇਹ ਮੈਂ ਤੁਹਾਨੂੰ ਮੈਂ ਕਹਿਣਾ ਜਿਹੜਾ ਇੰਡੀਆ ਅਲਾਇੰਸ ਹੈ ਜੀ ਉਹ ਖਿੰਡ ਚੁੱਕਿਆ ਹੈ।
ਦੂਸਰੇ ਪਾਸੇ ਇੰਡੀਆ ਅਲਾਇੰਸ ਵੀ ਆ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਅੱਜ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਸਮਝੌਤਾ ਕਰਿਆ, ਪੰਜਾਬ ਦੇ ਵਿੱਚ ਹੈ ਨਹੀਂ। ਜਿਹੜੇ ਅੱਜ ਪੰਜਾਬ ਦੇ ਸਟਾਰ ਕੰਪੇਨਰ ਬਣ ਕੇ ਹਰਿਆਣੇ 'ਚ ਪ੍ਰਚਾਰ ਕਰਨਗੇ ਜਾਂ ਦਿੱਲੀ ਜਾ ਕੇ ਪ੍ਰਚਾਰ ਕਰਨਗੇ, ਕੀ ਉੱਥੇ ਪੰਜਾਬ ਦੀ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦਾ ਫੇਲੂਅਰ ਹੈ ਉਹਦੇ ਬਾਰੇ ਕੀ ਬੋਲਣਗੇ, ਕੀ ਕਹਿਣਗੇ ਜਾ ਕੇ ਉਹ? ਲੋਕ ਸਭ ਕੁਝ ਸਮਝਦੇ ਆ, ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਹੁਣ ਬੁੱਧੂ ਨਹੀਂ ਬਣਦੇ। ਸੋ ਜਿਹੜਾ ਇੰਡੀਆ ਅਲਾਈਅੰਸ ਹੈ ਉਹਦਾ ਜਿਹੜਾ ਇੰਡੀ ਅਸੀਂ ਕਹਿ ਸਕਦੇ ਹਾਂ, ਉਹਦੀ ਬਹੁਤ ਬੁਰੀ ਹਾਲਤ ਹੈ। ਅੱਜ ਤੁਸੀਂ ਦੇਖ ਲਓ ਪੱਛਮੀ ਬੰਗਾਲ ਦੇ ਵਿੱਚ ਮਮਤਾ ਨੇ 42 ਦੇ 42 ਕੈਂਡੀਡੇਟ ਅਨਾਉਂਸ ਕਰਤੇ, ਉਹਨੇ ਕਹਤੇ ਮੈਂ ਨਹੀਂ ਕਰਦਾ। ਤੇ ਇੱਥੇ ਤੁਸੀਂ ਵੇਖ ਲਓ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਜਵਾਬ ਦਿੱਤਾ ਔਰ ਦਿੱਲੀ 'ਚ ਵੀ ਇਹਨਾਂ ਦਾ ਆਹੀ ਹਾਲ ਹੋਣਾ। ਤੁਸੀਂ ਆਉਣ ਵਾਲੇ 5-4 ਦਿਨਾਂ ਦੇ ਵਿੱਚ ਦੇਖੋਗੇ ਇਹ ਜਿਹੜਾ ਸਾਰਾ ਇੰਡੀ ਗੱਠਜੋੜ ਹੈ ਖਿੰਡ ਜਾਣਾ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਧੰਨਵਾਦ, ਮਿਹਰਬਾਨੀ।
ਸੋ ਮੇਰੇ ਨਾਲ ਦਿਆਲਦਾਸ ਸੋਢੀ ਹੋਰੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।